ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਮਿਕਸ ਮੈਚ ਦੀਆਂ ਕਲੈਕਸ਼ਨਾਂ ਲੈ ਕੇ ਆਈ ਹਾਂ। ਰੰਗ ਡਿਜ਼ਾਈਨ ਬਹੁਤ ਸੋਹਣੇ ਨੇ, ਪਿਆਰੇ ਨੇ ਤੇ ਸਾਰੇ ਹੀ ਡਿਜ਼ਾਈਨ ਤੇ ਪੈਟਰਨ ਅਵੇਲੇਬਲ ਨੇ। ਤੁਸੀਂ ਅਗਰ ਕੋਈ ਵੀ ਕੁਐਰੀ ਕਰਨੀ ਹੈ ਤਾਂ ਮੈਂ ਆਪਣਾ ਨੰਬਰ ਛੇ ਦੋ ਤਿੰਨ ਨੌਂ ਦੋ ਚਾਰ ਪੰਜ ਸੱਤ ਪੰਜ ਜ਼ੀਰੋ ਦਿੱਤਾ। ਇਸ ਨੰਬਰ ਜਾਂ ਤੁਸੀਂ ਮੈਨੂੰ ਮੈਸੇਜ ਕਰ ਦਿਓ, ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਬਾਰੇ ਵਿੱਚ, ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਇਹ ਪਸ਼ਮੀਨਾ ਦੇ ਸੂਟ ਨੇ, ਮਿਕਸ ਮੈਚ ਕਲੈਕਸ਼ਨਾਂ ਜਿਹੜੀਆਂ ਨੇ, ਇਹਨਾਂ ਵਿੱਚ ਕਢਾਈਆਂ ਵਾਲੇ ਸੂਟ ਵੀ ਆਉਣਗੇ, ਪ੍ਰਿੰਟਡ ਵੀ ਆਉਣਗੇ। ਡਿਜ਼ਾਈਨ ਜਿਹੜੇ ਵੱਖਰੇ ਵੱਖਰੇ ਨੇ ਤੇ ਜਿਹੜੇ ਰੰਗ ਵੀ ਨੇ ਉਹ ਸਾਰੇ ਇੱਥੇ ਐਡ ਕੀਤੇ ਨੇ। ਬਾਟਮ ਇਹਨਾਂ ਨਾਲ ਪਲੇਨ ਆਏਗਾ, ਜੋ ਕਿ ਇੱਥੇ ਐਡ ਹੈ। ਤੁਸੀਂ ਅਗਰ ਸੂਟ ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਮੈਂ ਨੰਬਰ ਦਿੱਤਾ, ਨੰਬਰ ਜਾ ਕੇ ਮੈਸੇਜ ਕਰ ਦਿਓ ਜੋ ਵੀ ਤੁਹਾਡੀ ਕੁਐਰੀ ਹੈ। ਡਿਜ਼ਾਈਨ, ਸੂਟ ਪੈਟਰਨ ਸਾਰੇ ਅਵੇਲੇਬਲ ਨੇ। ਮੈਂ ਕੋਸ਼ਿਸ਼ ਕਰਾਂਗੀ ਜਿੰਨਾ ਦੀ ਤੇ ਡਿਸਕ੍ਰਿਪਸ਼ਨ ਮੈਂ ਦੇ ਦਿਆਂ ਦੇ ਦਿਆਂ, ਨਹੀਂ ਤਾਂ ਤੁਸੀਂ ਮੈਨੂੰ ਨੰਬਰ ਜਾ ਕੇ ਮੈਸੇਜ ਕਰ ਦਿਓ। ਇਹ ਪਸ਼ਮੀਨਾ ਦੇ ਸੂਟ ਆਉਣਗੇ, ਸ਼ਰਟ, ਬਾਟਮ ਐਂਡ ਦੁਪੱਟਾ। ਜਿਹੜਾ ਸ਼ਾਲ ਆਏਗਾ ਪਸ਼ਮੀਨਾ ਦਾ, ਬਾਰਾਂ ਸੌ ਚਾਲੀ ਵਿੱਚ ਤੁਹਾਨੂੰ ਇਹ ਸੂਟ ਮਿਲ ਜਾਏਗਾ। ਇਹ ਵਾਲਾ ਵੀ ਪਸ਼ਮੀਨਾ ਦੀ ਸ਼ਰਟ, ਸ਼ਾਲ ਤੇ ਬਾਟਮ ਹੈ, ਪੰਦਰਾਂ ਸੌ ਸੱਤਰ ਰੁਪਏ ਦਾ ਪ੍ਰਾਈਸ ਹੈ, ਸ਼ਿਪਿੰਗ ਚਾਰਜਸ ਫ੍ਰੀ ਨੇ। ਰੰਗ ਇਹਦੇ ਵਿੱਚ ਪੰਜ ਹੈਗੇ ਨੇ, ਮੈਂ ਇੱਥੇ ਐਡ ਕਰ ਦਿੱਤੇ ਨੇ। ਕੁਛ ਵੈਡਿੰਗ ਸਪੈਸ਼ਲ ਆਉਣਗੇ, ਉਹਨਾਂ ਦੀ ਵੀ ਡਿਟੇਲ ਮੈਂ ਇੱਥੇ ਦੱਸ ਦਿਆਂਗੀ। ਇਹ ਵਾਲੇ ਸੂਟ ਜਿਹੜੇ ਨੇ ਤੁਹਾਨੂੰ ਇਕਤਾਲੀ ਸੌ ਵਿੱਚ ਮਿਲਣਗੇ। ਇੰਪੋਰਟਡ ਪਿਓਰ ਸੌਫਟ ਸ਼ਿਮਰ ਦਾ ਜਿਹੜਾ ਸਿਲਕ ਦਾ ਫੈਬਰਿਕ ਹੁੰਦਾ ਹੈ, ਉਹ ਮਤਲਬ ਤੁਹਾਨੂੰ ਮਿਲੇਗਾ। ਫਰੰਟ ਤੇ ਐਮਬ੍ਰੋਇਡਰੀ ਹੈ, ਮਿਰਰ ਵਰਕ ਹੋਇਆ ਹੈ। ਬਾਟਮ ਜਿਹੜਾ ਸ਼ੰਟੂਨ ਦਾ ਹੈਗਾ ਤਿੰਨ ਮੀਟਰ ਦਾ, ਦੁਪੱਟਾ ਔਰਗੈਂਜ਼ਾ ਦਾ ਡਿਜ਼ਾਈਨਰ ਹੈ, ਬਹੁਤ ਹੀ ਪਿਆਰਾ ਵਰਕ ਹੋਇਆ ਤੇ ਫੁੱਲ ਸਾਈਜ਼ ਢਾਈ ਮੀਟਰ ਤੋਂ ਉੱਪਰ ਦੀ ਲੈਂਥ ਨਾਲ ਆਏਗਾ। ਰੰਗ ਇਹਦੇ ਵਿੱਚ ਜਿੰਨੇ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ। ਬਾਟਮ ਪਲੇਨ ਆਏਗੀ, ਸ਼ਰਟ ਤੇ ਬਹੁਤ ਪਿਆਰਾ ਵਰਕ ਹੋਇਆ। ਬ੍ਰਾਈਡਲ ਸਪੈਸ਼ਲ, ਵੈਡਿੰਗ ਸਪੈਸ਼ਲ ਕਲੈਕਸ਼ਨਾਂ ਨੇ, ਰੰਗ ਡਿਜ਼ਾਈਨ ਸਾਰੇ ਅਵੇਲੇਬਲ ਨੇ। ਇਹ ਵਾਲੇ ਸੂਟ ਤੁਹਾਨੂੰ ਸਤਾਰਾਂ ਸੌ ਰੁਪਿਆਂ ਦੇ ਵਿੱਚ ਸੌਫਟ ਕਰੇਪ ਸਿਲਕ ਦਾ ਸੂਟ ਮਿਲੇਗਾ। ਪਾਕਿਸਤਾਨੀ ਪ੍ਰਿੰਟ ਹੋਇਆ ਉਹਦੇ ਤੇ, ਬੈਕ ਪਲੇਨ ਆਏਗੀ, ਸਲੀਵਸ ਤੇ ਜਿਹੜੀਆਂ ਨੇ ਉਹਨਾਂ ਤੇ ਵਰਕ ਹੈ, ਬਾਟਮ ਪਲੇਨ ਆਏਗਾ, ਦੁਪੱਟਾ ਸ਼ਿਫੋਨ ਦਾ ਆਏਗਾ। ਬਾਕੀ ਕੁਐਰੀ ਦਾ ਨੰਬਰ ਜਾ ਕੇ ਮੈਸੇਜ ਕਰ ਦਿਓ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਨਾਲ। Thank you for watching my video.